ਹੋਈ ਹੈ। ਸੋ ਤਿੰਨ ਦੋਸ਼ੀ, ਜਿਨ੍ਹਾਂ ਦੇ ਵਿੱਚੋਂ ਇੱਕ ਈ ਰਿਕਸ਼ਾ ਤੇ ਉਤਰਿਆ, ਜਿਸ ਨੇ ਕਿ ਹੱਥ ਦੇ ਵਿੱਚੋਂ ਗ੍ਰੇਨੇਡ ਦਾ ਲੀਵਰ ਖੋਲ ਕੇ ਘਰ ਦੇ ਅੰਦਰ ਸੁੱਟ ਦਿੱਤਾ, ਜਿਸ ਦੇ ਨਾਲ ਜ਼ੋਰਦਾਰ ਧਮਾਕਾ ਹੋਇਆ। ਹਮਲਾਵਰ ਈ ਰਿਕਸ਼ਾ ਅਤੇ ਬਾਈਕ ਤੇ ਸਵਾਰ ਹੋ ਕੇ ਆਏ ਸਨ। ਇਹ ਧਮਾਕਾ ਥਾਣੇ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਹੋਇਆ, ਜਿਸ ਕਾਰਨ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਸੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ, ਜਿੱਥੇ ਕਿ ਰਾਤ 1 ਵਜੇ ਦੇ ਕਰੀਬ ਧਮਾਕਾ ਹੋਇਆ। ਈ ਰਿਕਸ਼ਾ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਹਮਲਾਵਰ, ਜਿਨ੍ਹਾਂ ਦੇ ਵੱਲੋਂ ਘਰ ਦੇ ਵਿਹੜੇ ਵਿੱਚ ਇਹ ਧਮਾਕਾ ਕੀਤਾ ਗਿਆ, ਜਿਹੜਾ ਕਿ ਗ੍ਰੇਨੇਡ ਸੁੱਟਿਆ। ਸੋ ਪੁਲਿਸ ਵੀ ਪਹੁੰਚੀ ਮੌਕੇ ਤੇ, ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ। ਸੋ ਜ਼ੋਰਦਾਰ ਜਿਹੜਾ ਕਿ ਧਮਾਕਾ ਹੋਇਆ ਹੈ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਲੰਧਰ ਦੇ ਵਿੱਚ ਬੀਜੇਪੀ ਆਗੂ ਦੇ ਘਰ ਤੇ ਹਮਲਾ ਹੋਇਆ। ਸੋ ਆਏ ਦਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ। ਦੱਸ ਦਈਏ ਕਿ ਰਾਤ 1 ਵਜੇ ਦੇ ਕਰੀਬ ਇਹ ਧਮਾਕਾ ਹੋਇਆ, ਜਿੱਥੇ ਕਿ ਆਪਣੇ ਘਰ ਵਿੱਚ ਮੌਜੂਦ ਸਨ Manoranjan Kalia, ਆਪਣੇ ਜਿਹੜਾ ਕਿ ਘਰ ਵਿੱਚ ਹੀ ਸਨ ਆਪਣੇ ਪਰਿਵਾਰ ਦੇ ਨਾਲ। ਸੋ ਜਦੋਂ ਇਹ ਧਮਾਕਾ ਹੋਇਆ ਤਾਂ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਸੋ ਬੀਜੇਪੀ ਆਗੂ Manoranjan Kalia ਦੇ ਘਰ ਤੇ ਇਹ ਧਮਾਕਾ ਹੋਇਆ। ਘਰ ਦੇ ਵਿਹੜੇ ਦੇ ਵਿੱਚ ਜ਼ੋਰਦਾਰ ਧਮਾਕਾ ਕੀਤਾ ਗਿਆ। ਫਿਲਹਾਲ ਪੁਲਿਸ ਜਿਹੜੀ ਕਿ ਪਹੁੰਚੀ ਮੌਕੇ ਤੇ, ਤੇ ਉਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ, ਜਿੱਥੇ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਸਾਰੇ ਧਮਾਕੇ ਹੋ ਚੁੱਕੇ ਨੇ। ਦੱਸ ਦਈਏ ਕਿ ਥਾਣੇ ਦੇ ਬਾਹਰ, ਜਿਹੜੇ ਕਿ ਥਾਣੇ ਦੇ ਕੋਲ ਜਿੱਥੇ ਵੀ ਜਗ੍ਹਾ ਹੁੰਦੀ, ਉਸ ਤਰ੍ਹਾਂ ਦੇ ਧਮਾਕੇ ਨੇ ਜਿਹੜੇ ਕਿ ਉਹ ਕੀਤੇ ਜਾ ਰਹੇ ਨੇ। ਹਾਲਾਂਕਿ ਇਹਨਾਂ ਧਮਾਕਿਆਂ ਦੀ ਜ਼ਿੰਮੇਵਾਰੀ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਵੱਲੋਂ ਲਈ ਜਾ ਰਹੀ ਹੈ। ਕੱਲ ਵੀ ਇੱਕ ਧਮਾਕਾ ਹੋਇਆ ਸੀ ਬਟਾਲਾ ਦੇ ਵਿੱਚ, ਜਿੱਥੇ ਕਿ ਹੈਪੀ ਪਾਸ਼ੀਆ ਵੱਲੋਂ ਉਸ ਦੀ ਜ਼ਿੰਮੇਵਾਰੀ ਲਈ ਗਈ ਸੀ, ਬਕਾਇਦਾ ਪੋਸਟ ਵੀ ਪਾਈ ਗਈ ਸੀ। ਸੋ ਫਿਲਹਾਲ ਜਿਹੜਾ ਕਿ ਕੱਲ ਇਹ ਧਮਾਕਾ ਹੋਇਆ, ਪੁਲਿਸ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ, ਉਸ ਐਂਗਲ ਤੋਂ ਵੀ ਦੇਖ ਕੇ ਜਾਂਚ ਕਰ ਰਹੀ ਹੈ। ਸੋ ਫਿਲਹਾਲ ਜਿੱਥੇ ਕਿ ਕਾਨੂੰਨ ਵਿਵਸਥਾ ਦੇਖੀ ਜਾ ਸਕਦੀ ਹੈ ਪੂਰੇ ਪੰਜਾਬ ਦੇ ਵਿੱਚ ਕਿਸ ਪ੍ਰਕਾਰ ਬਣੀ ਹੋਈ ਹੈ, ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਆਏ ਦਿਨ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ। ਸੋ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਕਿ ਇਸ ਤਰ੍ਹਾਂ ਦੇ ਹਮਲਾਵਰ ਨੇ ਉਹ ਪੁਲਿਸ ਦੇ ਨੱਕ ਦੇ ਨੀਚੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਜਾਂਦੇ ਨੇ, ਫਰਾਰ ਹੋ ਜਾਂਦੇ ਨੇ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆ ਪਾਉਂਦੇ ਤੇ ਵਾਰ-ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਾਪਰ ਰਹੀਆਂ ਨੇ। ਸੋ ਆਏ ਦਿਨ ਹਮਲੇ ਹੋ ਰਹੇ ਨੇ। ਇੱਥੇ ਕਿ Manoranjan Kalia, ਜੋ ਕਿ ਬੀਜੇਪੀ ਆਗੂ, ਉਹਨਾਂ ਦੇ ਘਰ ਦੇ ਵਿੱਚ ਕੱਲ ਰਾਤ ਹਮਲਾ ਹੋਇਆ। ਰਾਤ 1 ਵਜੇ ਦੇ ਕਰੀਬ ਇਹ ਹਮਲਾ ਹੋਇਆ।
ਭਾਜਪਾ ਦੇ ਸੀਨੀਅਰ ਨੇਤਾ ਅਤੇ ਪੂਰਵ ਮੰਤਰੀ Manoranjan Kalia ਦੇ ਘਰ ਲਗਭਗ ਕਰੀਬ 1 ਵਜੇ ਦੇ ਕਰੀਬ ਗ੍ਰਨੇਡ ਦੇ ਨਾਲ ਹਮਲਾ ਹੁੰਦਾ ਵਾ ਤੇ ਇਸ ਵੇਲੇ ਅਸੀਂ ਖੜੇ ਹਾਂ Manoranjan Kalia ਦੇ ਘਰ, ਜਿਹੜਾ ਕਿ ਜਲੰਧਰ ਦੇ ਵਿੱਚ ਉਹਨਾਂ ਦਾ ਘਰ ਵਾ, ਉੱਥੇ ਖੜੇ ਹਾਂ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਬਲ ਜਿਹੜਾ ਵਾ ਇੱਥੇ ਭਾਰੀ ਮਾਤਰਾ ਵਿੱਚ ਪਹੁੰਚ ਚੁੱਕਾ ਵਾ। ਹਰ ਇੱਕ ਅਫਸਰ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ, ਫੋਰੈਂਸਿਕ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਵਾ ਔਰ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਗ੍ਰਨੇਡ ਦੇ ਨਾਲ ਹਮਲਾ ਹੋਇਆ ਵਾ ਉਸ ਦੇ ਵਿੱਚ ਇੰਨਾ ਦੱਸਿਆ ਜਾਂਦਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਜ਼ਰੂਰ ਹੋਇਆ ਵਾ। ਉਹਨਾਂ ਦੀ ਜਿਹੜੀ ਗੱਡੀ ਆ ਉਹਨਾਂ ਨੂੰ ਨੁਕਸਾਨ ਹੋਇਆ, ਹੋਰ ਅੰਦਰ ਜਿਹੜਾ ਨਾ ਕਾਫੀ ਨੁਕਸਾਨ ਹੋਇਆ। ਲੇਕਿਨ ਅਗਰ ਦੂਜੇ ਪਾਸੇ ਗੱਲ ਕਰੀਏ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਲਗਾਤਾਰ ਜਿਹੜੀ ਆ ਫੋਰੈਂਸਿਕ ਟੀਮਾਂ ਜਿਹੜੀਆਂ ਉਸ ਦੀ ਜਾਂਚ ਕਰ ਰਹੀ ਹੈਗੀ ਹੈ ਕਿ ਜਿਹੜਾ ਗ੍ਰਨੇਡ ਦੇ ਨਾਲ ਹਮਲਾ ਹੋਇਆ ਵਾ ਉਸ ਨੂੰ ਵੀ ਜਿਹੜਾ ਵਾ ਦੇਖਿਆ ਜਾ ਰਿਹਾ। ਸੀਸੀਟੀਵੀ ਜਿਹੜੀ ਲਗਾਤਾਰ ਖੰਗਾਲੀ ਜਾ ਰਹੀ ਹੈਗੀ ਆ ਔਰ Manoranjan Kalia ਜਿਸ ਵੇਲੇ ਹਮਲਾ ਹੁੰਦਾ ਵਾ ਉਸ ਵੇਲੇ ਆਪਣੇ ਘਰ ਦੇ ਵਿੱਚ ਸੁੱਤੇ ਪਏ ਸੀ ਤੇ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਵੀ ਜਿਹੜੇ ਨੇ ਉਹ ਵੀ ਉਸ ਵੇਲੇ ਘਰ ਦੇ ਵਿੱਚ ਮੌਜੂਦ ਸੀ। ਲੇਕਿਨ ਕੁਛ ਹੀ ਦੂਰੀ ਤੋਂ ਤੱਕ ਗੱਲ ਕਰਦੇ ਹਾਂ ਤੇ ਵਿਜੇ ਢਾਬਾ ਵਾ, ਜਦੋਂ ਇਹ ਧਮਾਕਾ ਹੁੰਦਾ ਵਾ ਤੇ ਉਹ ਦੇ ਜਿਹੜੇ ਨੇ ਆਪਣਾ ਲੋਕ ਜਿਹੜੇ ਨੇ ਉਹ ਆ ਕੇ ਕਾਲੀਆ ਸਾਹਿਬ ਦੇ ਘਰ ਦੇ ਵਿੱਚ ਦੱਸਦੇ ਨੇ ਕਿ ਤੁਹਾਡੇ ਘਰ ਦੇ ਵਿੱਚ ਜਿਹੜਾ ਵਾ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ। ਔਰ ਦੂਜੀ ਗੱਲ ਜਿਹੜੀ ਸੀਸੀਟੀਵੀ ਫੁਟੇਜ ਹੈ, ਸੀਸੀਟੀਵੀ ਫੁਟੇਜ ਬਿਲਕੁਲ ਇਹ ਬਿਆਨ ਕਰਦੀ ਹੈ ਕਿ ਇੱਕ ਈ ਰਿਕਸ਼ੇ ਦੇ ਵਿੱਚ ਦੋ ਜਿਹੜੇ ਲੋਕ ਨੇ ਉਹ ਆਉਂਦੇ ਨੇ ਔਰ ਜਿਹੜਾ ਨੇ ਗ੍ਰਨੇਡ ਦੇ ਨਾਲ ਹਮਲਾ ਜਿਹੜਾ ਵਾ ਕਾਲੀਆ ਸਾਹਿਬ ਦੇ ਘਰ ਦੇ, Manoranjan Kalia ਦੇ ਘਰ ਦੇ ਉੱਤੇ ਕਰਕੇ ਜਾਂਦੇ ਨੇ। ਔਰ ਕਿਤੇ ਨਾ ਕਿਤੇ ਗੱਲ ਕਰੀਏ ਬਹੁਤ ਇੱਕ ਚਿੰਤਾ ਦਾ ਵਿਸ਼ਾ। ਦੂਜੇ ਪਾਸੇ ਗੱਲ ਕਰ ਲਈਏ ਤਾਂ ਥੋੜੀ ਹੀ ਦੂਰੀ ਦੇ ਉੱਤੇ ਗੱਲ ਕਰੀਏ 200 ਤੋਂ 250 ਕਿਲੋਮੀਟਰ ਦੀ ਦੂਰੀ ਤੇ ਡਿਵੀਜ਼ਨ ਨੰਬਰ 3 ਥਾਣਾ ਹੈਗਾ ਵਾ, ਜਿਹੜਾ ਕਿ Manoranjan Kalia ਦੇ ਘਰ ਤੋਂ ਗੱਲ ਕਰੀਏ ਤੇ ਸਿਰਫ 200 ਤੋਂ 300 ਮੀਟਰ ਦੀ ਦੂਰੀ ਤੇ ਹੈਗਾ ਵਾ। ਤੇ ਉਹ ਲਗਾਤਾਰ ਅਗਰ ਗੱਲ ਕਰੀਏ ਤੇ ਪੁਲਿਸ ਵੀ ਲਗਾਤਾਰ ਇੱਥੇ ਜਿਹੜੀ ਆ ਚੱਲਦੀ ਫਿਰਦੀ ਰਹਿੰਦੀ ਹੈਗੀ ਆ। ਔਰ ਗ੍ਰਨੇਡ ਦੇ ਨਾਲ ਹਮਲਾ ਹੋਣਾ ਇੱਕ ਜਿਹੜਾ ਵਾ ਬਹੁਤ ਵੱਡਾ ਜਿਹੜਾ ਕਿ ਚਿੰਤਾ ਦਾ ਵਿਸ਼ਾ ਅਗਰ ਮੰਨਿਆ ਜਾਂਦਾ ਵਾ ਕਿ ਜਲੰਧਰ ਦੇ ਵਿੱਚ ਇੱਕ ਸੀਨੀਅਰ ਨੇਤਾ ਜਿਹੜੇ ਕਿ ਭਾਜਪਾ ਦੇ ਸੀਨੀਅਰ ਨੇਤਾ ਨੇ ਔਰ ਪੂਰਵ ਮੰਤਰੀ ਵੀ ਨੇ, ਉਹਨਾਂ ਦੇ ਘਰ ਦੇ ਵਿੱਚ ਹਮਲਾ ਹੋਣਾ ਜਿਹੜਾ ਵਾ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦਾ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਕੁਛ ਹੀ ਦੂਰੀ ਤੇ ਜਿਹੜਾ ਥਾਣਾ ਵੀ ਸਥਿਤ ਹੈਗਾ ਵਾ ਤੇ ਇੰਨੇ ਹੌਸਲੇ ਬੁਲੰਦ ਨੇ ਹਮਲਾ ਕਰਨ ਵਾਲਿਆਂ ਦੇ ਕਿ ਉਹਨਾਂ ਨੇ ਥਾਣੇ ਦੀ ਨਹੀਂ ਪਰਵਾਹ ਕੀਤੀ ਕਿ ਜਿਹੜਾ ਕਿ ਬਿਲਕੁਲ ਨਜ਼ਦੀਕ ਥਾਣਾ ਵਾ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਬਲ ਜਿਹੜੇ ਨੇ, ਪੁਲਿਸ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਮੌਕੇ ਤੇ ਜਿਹੜੇ ਨੇ ਪਹੁੰਚੇ ਹੋਏ ਨੇ ਔਰ ਅੰਦਰ ਜਿਹੜੀ ਹੈ ਲਗਾਤਾਰ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਹੈ। ਡੀਸੀਪੀ, ਏਸੀਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਜਾਂਚ ਕਰ ਰਹੇ ਨੇ। ਫੋਰੈਂਸਿਕ ਟੀਮਾਂ ਜਿਹੜੀਆਂ ਵਾ ਉਹ ਇੱਥੇ ਜਿਹੜੀਆਂ ਪਹੁੰਚ ਚੁੱਕੀਆਂ ਵਾ Manoranjan Kalia ਦੇ ਅੰਦਰ। ਔਰ Manoranjan Kalia ਦੇ ਘਰ ਭਾਜਪਾ ਦੀ ਜਿਹੜੀ ਸੀਨੀਅਰ ਜਿਹੜੀ ਲੀਡਰਸ਼ਿਪ ਹੈ ਉਹ ਵੀ ਜਿਹੜੀ ਆ ਉੱਥੇ ਪਹੁੰਚ ਚੁੱਕੀ ਹੈਗੀ ਆ। ਲਗਾਤਾਰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਵੀ ਉੱਥੇ ਪਹੁੰਚ ਚੁੱਕੇ ਨੇ ਜਿਹੜੇ ਨੇ। ਔਰ ਅਸੀਂ ਗੱਲ ਕਰਦੇ ਹਾਂ
ਚਲੋ ਪਤਾ ਨਹੀਂ ਫੋਨ ਕੀਤਾ ਕਿ ਪਿਕ ਨਹੀਂ ਹੋਇਆ, ਮਗਰ
ਲਗਾਤਾਰ ਜਿਹੜੇ ਨੇ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਆ ਕਾਲੀਆ ਜੀ ਦੇ ਘਰ ਆਉਣਾ ਸ਼ੁਰੂ ਹੋ ਚੁੱਕੀ ਹੈਗੀ ਆ। ਔਰ ਅਸੀਂ ਇਹ ਗੱਲ ਕਰਾਂਗੇ ਕਿ ਪੂਰਵ ਐਮਐਲਏ ਜਿਹੜੇ ਨੇ ਸ਼ੀਤਲ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹਾਂਜੀ ਸ਼ੀਤਲ ਜੀ, ਜਿਹੜਾ ਇੱਥੇ ਹਮਲਾ ਹੋਇਆ ਵਾ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਾਫੀ ਹਮਲੇ ਪਹਿਲਾਂ ਵੀ ਹੋ ਚੁੱਕੇ ਨੇ। ਅੱਜ ਜਿਹੜਾ ਵਾ ਪੂਰਵ ਜਿਹੜੇ ਨੇ ਮੰਤਰੀ ਨੇ ਉਹਨਾਂ ਦੇ ਘਰ ਹਮਲਾ ਹੁੰਦਾ ਤੇ ਭਾਜਪਾ ਦੇ ਸੀਨੀਅਰ ਲੀਡਰ ਨੇ, ਇਹ ਤੇ ਤੁਸੀਂ ਕੀ ਕਹੋਗੇ?
ਬਹੁਤ ਦੁਖਦਾਇਕ ਘਟਨਾ ਹੈ, ਕਿਉਂਕਿ ਅੱਜ ਪੂਰਵ ਮੰਤਰੀ Manoranjan Kalia ਜੀ, ਪੂਰਵ ਪ੍ਰਦੇਸ਼ ਪ੍ਰਧਾਨ, ਅੱਜ ਉਹਨਾਂ ਦੇ ਘਰ ਹਮਲਾ ਨਹੀਂ ਹੋਇਆ, ਇਹ ਸਮੁੱਚੇ ਪੰਜਾਬ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ, ਜਲੰਧਰ ਦੇ ਵਿੱਚ ਦੂਸਰਾ 15 ਦਿਨਾਂ ਦੇ ਵਿੱਚ ਦੂਸਰਾ ਹਮਲਾ ਹੈ। ਪੰਜਾਬ ਦੇ ਵੱਖ-ਵੱਖ ਥਾਣਿਆਂ 'ਚ ਜਿਹੜੀਆਂ ਰਿਪੋਰਟਾਂ ਆ ਰਹੀਆਂ, ਉੱਥੇ ਵੀ ਗ੍ਰੇਨੇਡ ਹਮਲੇ ਹੋ ਰਹੇ ਆ। ਪਰ ਅੱਜ ਕਾਲੀਏ ਦੇ ਘਰ ਤੇ ਹਮਲਾ ਕਰਨਾ ਕਿ ਇਹ ਕੋਈ ਡਰਾਉਣ ਦੀ ਕੋਸ਼ਿਸ਼ ਹੈ? ਪਰ ਕਾਲੀਆ ਜੀ ਦਾ ਪਰਿਵਾਰ, ਉਹ ਇਹਨਾਂ ਦੇ ਪਿਤਾ ਜੀ ਨੇ, ਇਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਪੰਜਾਬ ਦੀ, ਪੰਜਾਬ ਨੂੰ ਸ਼ਾਂਤੀ ਰੂਪ ਦੇ ਵਿੱਚ ਪੰਜਾਬ ਨੂੰ ਅੱਗੇ ਵਧਣ ਦੀ ਇਹਨਾਂ ਦੀ ਬਹੁਤ ਵੱਡੇ ਪਰਿਵਾਰ ਦੀ ਜਿਹੜੀ ਪਿੱਛੇ ਸੇਵਾ ਹੈ। ਪਰ ਮੈਨੂੰ ਲੱਗਦਾ ਕਿ ਸਰਕਾਰ ਫੇਲੀਅਰ ਹੈ, ਸਰਕਾਰ ਦਾ ਫੇਲੀਅਰ ਹੈ, ਪੁਲਿਸ ਦਾ ਫੇਲੀਅਰ ਹੈ। ਸਰਕਾਰ ਨੂੰ ਚਿੰਤਾ ਆਪਣੇ ਇਲੈਕਸ਼ਨ ਦੀ ਹੈ, ਸਰਕਾਰ ਨੂੰ ਕੋਈ ਚਿੰਤਾ ਨਹੀਂ ਹੈ ਕਿ ਪੰਜਾਬ ਦਾ ਵਪਾਰੀ ਦਾ ਕੀ ਹਾਲ ਹੋ ਰਿਹਾ। ਪੰਜਾਬ ਦੇ ਵਿੱਚ ਗੈਂਗਸਟਰ ਦਾ ਜਿਹੜਾ ਰੁਤਬਾ ਬਹੁਤ ਵੱਧਦਾ ਪਿਆ, ਨਸ਼ਾ ਵੇਚਣ ਦਾ ਰੁਤਬਾ ਜ਼ਿਆਦਾ ਵਧੀ ਜਾ ਰਿਹਾ ਉਹ, ਕਿਉਂਕਿ ਉਹਨਾਂ ਨੂੰ ਸਰਕਾਰ ਦੇ ਲੋਕਾਂ ਦੀ ਜਿਹੜੀ ਸ਼ਹਿ ਹੈ। ਪਿਛਲੀ ਤੁਸੀਂ ਇਲੈਕਸ਼ਨ ਦੇਖੀ ਜਲੰਧਰ ਵੈਸਟ ਦੇ ਕੀ ਹਾਲਾਤ ਸੀ, ਘਰ ਘਰ 'ਚ ਗਨਮੈਨ ਪਹੁੰਚ ਕੇ, ਘਰ ਘਰ ਦੇ ਵਿੱਚ ਗੈਂਗਸਟਰ ਪਹੁੰਚ ਕੇ, ਉਹੀ ਹਾਲਾਤ ਕੁਝ ਦਿਨਾਂ ਤੋਂ ਬਾਅਦ ਲੁਧਿਆਣਾ ਵੈਸਟ 'ਚ ਬਣਨੇ ਆ। ਉੱਥੇ ਸਥਿਤੀ ਵੀ ਬਣ ਚੁੱਕੀ ਹੈ। ਅੱਜ ਜਿੱਦਾਂ ਜਿਸ ਤਰੀਕੇ ਨਾਲ ਇਲੈਕਸ਼ਨ ਲੜਿਆ ਜਾ ਰਿਹਾ, ਕਿਸ ਤਰੀਕੇ ਨਾਲ ਇੱਕ ਸੁਪਰੀਮੋ ਨੂੰ ਐਡਜਸਟ ਕਰਨ ਦੇ ਲਈ ਕਿ ਉਹਨਾਂ ਦਾ ਸੁਪਰੀਮੋ ਹੈ ਜਿਹੜਾ ਅੱਜ ਬਿਨਾਂ ਪਦ ਤੋਂ ਹੈ, ਬਿਨਾਂ ਜ਼ਿੰਮੇਵਾਰੀ ਤੋਂ ਹੈ, ਉਹਨੂੰ ਕਿਸੇ ਨਾ ਕਿਸੇ ਰੂਪ 'ਚ ਜ਼ਿੰਮੇਵਾਰੀ ਮਿਲ ਜਾਵੇ। ਇਹ ਸਰਕਾਰ ਬਿਲਕੁਲ ਫੇਲੀਅਰ ਹੈ। ਜੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੀ ਵੀ ਇੱਥੇ ਆਏ ਆ, ਪਰਿਵਾਰ ਦੇ ਨਾਲ ਸੀਨੀਅਰ ਲੀਡਰਾਂ ਨੇ ਗੱਲ ਕੀਤੀ ਹੈ ਕਾਲੀਆ ਜੀ ਨਾਲ, ਅਸੀਂ ਪਾਰਟੀ ਜੋ ਵੀ ਸਿਰੇ ਸੁਨੇਹਾ ਦੇਗੀ, ਅਸੀਂ ਸੜਕਾਂ ਦੇ ਉੱਤਰ ਗੇਰਾ ਪੂਰਾ ਮਤਲਬ ਕਿ ਸੰਘਰਸ਼ ਕਰਾਂਗੇ ਔਰ ਪੰਜਾਬ ਦੇ ਹਿੱਤਾਂ ਦੀ ਜਿਹੜੀ ਲੜਾਈ ਹੈ ਉਹ ਲੜਾਂਗੇ।
ਤੇ ਕੀ ਸਮਝਦੇ ਨਹੀਂ ਕਿ ਗੱਲ ਕਰੀਏ ਤਾਂ 200 ਤੋਂ 250 ਕਿਲੋਮੀਟਰ ਦੂਰੀ ਤੇ ਜਿਹੜਾ ਥਾਣਾ ਨੰਬਰ 3 ਵੀ ਪੈਂਦਾ ਵਾ ਇਹਨਾਂ ਦੀ ਕੋਠੀ ਤੋਂ, ਕੀ ਇਹ ਅਣਗਹਿਲੀ ਵੀ ਇਹ ਦੇਖ ਸਕਦੇ?
ਇਹ ਬਿਲਕੁਲ ਚੈਲੰਜ ਕਰਕੇ ਗਏ ਉਹ। ਪਹਿਲੇ ਉਹ ਥਾਣੇ ਵਾਲੇ ਗਏ ਆ, ਉੱਥੋਂ ਘੁੰਮ ਕੇ ਉਹਨਾਂ ਦਾ ਜਿਹੜਾ ਈ ਰਿਕਸ਼ਾ ਆਂਦਾ, ਈ ਰਿਕਸ਼ਾ ਆਉਣ ਤੋਂ ਬਾਅਦ ਜਿਹੜਾ ਐਡਾ ਵੱਡਾ ਬਲਾਸਟ ਹੁੰਦਾ, ਜਿਹੜਾ ਗ੍ਰੇਨੇਡ ਸੁੱਟਿਆ ਜਾਂਦਾ। ਅੱਜ ਕੁਦਰਤ ਤੁਸੀਂ ਦੇਖੋ, ਜਿਹੜੇ ਮੁਲਾਜ਼ਮ ਵੀ ਬਾਹਰ ਨਹੀਂ ਸੁੱਤੇ ਸੀ, ਅੱਜ ਉਹ ਅੰਦਰ ਸੁੱਤੇ ਸੀ ਮੁਲਾਜ਼ਮ। ਕਿਸੇ ਨਾ ਕਿਸੇ ਰੂਪ ਚ ਮੁਲਾਜ਼ਮ ਦਾ ਨੁਕਸਾਨ, ਕਾਲੀਏ ਦੇ ਪਰਿਵਾਰ ਦਾ ਨੁਕਸਾਨ, ਉਹਨਾਂ ਦਾ ਪਰਿਵਾਰ ਬਾਹਰੋਂ ਆਇਆ ਹੋਇਆ, ਬੱਚੇ ਆਏ, ਗੈਸਟ ਆਏ ਪਏ ਆ। ਪਰ ਇਹ ਇੱਕ ਡਰਾਉਣ ਦਾ ਮਾਹੌਲ ਹੈ। ਪਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ, ਬਿਲਕੁਲ ਪਾਰਟੀ ਦੇ ਹਰ ਕਾਰਜਕਰਤਾ ਦੇ ਨਾਲ ਖੜਾ, ਕੋਈ ਵੀ ਕਾਰਜਕਰਤਾ ਨਹੀਂ ਘਬਰਾਏਗਾ। ਪਰ ਸਰਕਾਰ ਸਪਸ਼ਟ ਕਰੇ, ਸਰਕਾਰ ਸਪਸ਼ਟ ਕਰੇ ਕਿ ਉਹਨਾਂ ਦਾ ਜਿਹੜਾ ਕੀ ਵਿਜ਼ਨ ਹੈ। 3 ਸਾਲ ਚਲੇ ਗਏ, ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਆ, ਅੱਜ ਪੰਜਾਬ ਨੂੰ ਬਚਾਉਣ ਦਾ ਕੀ ਵਿਜ਼ਨ ਹੈ? ਪੰਜਾਬ ਦੇ ਵਿੱਚ ਅਗਰ ਡੀਜੀਪੀ ਕੋਲ ਨਹੀਂ ਕਮਾਨ ਸਾਂਭੀ ਜਾਂਦੀ ਤੇ ਪੁਲਿਸ ਦੇਖੇ ਨਾ। ਅੱਜ ਜਲੰਧਰ ਦੀ ਹਾਲਾਤ ਪੁਲਿਸ ਤੇ ਕੀ ਤੁਸੀਂ ਜਾਣਦੇ ਹੀ ਹੋ ਅਸੀਂ, ਕਿਉਂਕਿ ਕਿੱਡੇ ਵੱਡੇ ਸੀਨੀਅਰ ਲੀਡਰ ਦੇ ਘਰ ਹਮਲਾ ਹੋਣਾ ਇਹ ਬਹੁਤ ਵੱਡਾ ਨਿੰਦਾ ਦਾ।
ਤੁਸੀਂ ਅੰਦਰ ਰਹੇ ਹੋ, ਸੀਸੀਟੀਵੀ ਵੀ ਦੇਖੀ ਹੈ। ਸਭ ਤੋਂ ਮੇਰਾ ਸਵਾਲ ਹੈ ਕਿ ਕਾਲੀਆ ਸਾਹਿਬ ਦੀ ਇਸ ਵੇਲੇ ਹਾਲਾਤ ਕੀ ਹੈਗੇ ਨੇ, ਕਾਲੀਆ ਸਾਹਿਬ ਕਿੱਦਾਂ ਨੇ?
ਕਾਲੀਆ ਜੀ ਥੋੜ੍ਹੀ ਚਿੰਤਾ ਦੇ ਵਿੱਚ ਹੈ, ਸੀਨੀਅਰ ਕਾਰਜਕਰਤਾ ਪਾਰਟੀ ਦੇ ਲਈ ਜਿਨ੍ਹਾਂ ਨੇ ਦਿਨ ਰਾਤ ਲਗਾਇਆ ਹੋਇਆ, ਉਹਨਾਂ ਦੇ ਪਿਤਾ ਜੀ ਨੇ, ਕਾਲੀਆ ਜੀ ਨੇ ਆਪਣਾ ਪੂਰਾ ਜੀਵਨ ਪੰਜਾਬ ਦੇ ਲੋਕਾਂ ਦੇ ਲਈ ਕੰਮ ਕੀਤਾ, ਦਿਨ ਰਾਤ ਨਹੀਂ ਦੇਖਿਆ। ਅੱਜ ਉਹ ਪਰਿਵਾਰ ਨਹੀਂ ਸੇਫ ਹੈ ਤੇ ਆਮ ਕਾਰਜਕਰਤਾ ਕਿੱਥੋਂ, ਆਮ ਨਾਗਰਿਕ ਸੇਫ ਕਿੱਦਾਂ ਹੋਏਗਾ? ਅਗਰ ਐਡਾ ਦੇ ਪੂਰਵ ਮਿਨਿਸਟਰ, ਪੂਰਵ ਪ੍ਰਦੇਸ਼ ਪ੍ਰਧਾਨ, ਅਗਰ ਉਹ ਹੀ ਨਹੀਂ ਸੇਫ, ਆਮ ਨਾਗਰਿਕ ਕਿੱਦਾਂ ਸੇਫ ਹੋਏਗਾ? ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸਣਾ ਪਏਗਾ, ਪੰਜਾਬ ਦੇ ਡੀਜੀਪੀ ਨੂੰ ਦੱਸਣਾ ਪਏਗਾ।
ਤੁਸੀਂ ਸੀਸੀਟੀਵੀ ਵੀ ਦੇਖੀ ਹੈ, ਸੀਸੀਟੀਵੀ ਦੇ ਵਿੱਚ ਤੁਸੀਂ ਕਹਿੰਦੇ ਕਿ ਇਹ ਕਿੰਨੇ ਲੋਕ ਸੀ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਲੱਗਦਾ?
ਦੋ ਤਿੰਨ ਲੋਕ ਹੈ ਤੇਰੇ ਦਿਖਾਈ ਦੇ ਰਹੇ ਆ। ਮੈਨੂੰ ਲੱਗਦਾ ਕਿ ਬੜੀ ਜਲਦੀ ਹੀ ਸਾਰਾ ਕੁਝ ਕਲੀਅਰ ਹੋ ਜਾਏਗਾ, ਪੁਲਿਸ ਜੋ ਕਹਿ ਰਹੀ ਹੈ, ਔਰ ਬਾਕੀ ਜੋ ਵੀ ਸਵੇਰੇ ਭਾਰਤੀ ਜਨਤਾ ਪਾਰਟੀ ਦਾ ਏਜੰਡਾ, ਪਾਰਟੀ ਦੇ ਅੰਦਰ ਜੋ ਸੁਨੇਹਾ ਹੋਏਗਾ, ਅਸੀਂ ਉਹਦੇ ਤੇ ਕੰਮ ਕਰਾਂਗੇ। ਪੂਰੇ ਪੰਜਾਬ 'ਚ ਹਰ ਇੱਕ ਘਰ ਦਾ ਕੁੰਡਾ ਖੜਕਾਵਾਂਗੇ ਪੰਜਾਬ ਨੂੰ ਬਚਾਉਣ ਦੇ ਲਈ।
ਕਹਿੰਦੇ ਬਿਲਕੁਲ, ਅਗਰ ਗੱਲ ਕਰੀਏ ਤੇ ਹੁਣੇ ਹੀ ਜਿਹੜੀ ਹੈ ਸਾਡੀ ਸ਼ੀਤਲ ਅੰਗੁਰਾਲ ਜੀ, ਜਿਹੜੇ ਕਿ ਆਪਣਾ ਪੂਰਵ ਐਮਐਲਏ ਨੇ ਔਰ ਭਾਜਪਾ ਦੇ ਸੀਨੀਅਰ ਲੀਡਰ ਨੇ, ਉਹਨਾਂ ਨਾਲ ਗੱਲ ਹੋਈ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੋ ਵੀ ਸਵੇਰੇ ਆਦੇਸ਼ ਆਏਗਾ, ਉਸ ਆਦੇਸ਼ ਦੇ ਅਨੁਸਾਰ ਅਗਰ ਭਾਜਪਾ ਦੇ ਲੀਡਰਸ਼ਿਪ ਨੂੰ ਸੜਕਾਂ ਤੇ ਉਤਰਨਾ ਪਏਗਾ, ਕਾਰਜਕਰਤਾ ਸੜਕਾਂ ਤੇ ਉਤਰਨਾ ਪਏਗਾ, ਤੇ ਬਿਲਕੁਲ ਸੜਕਾਂ ਤੇ ਵੀ ਉਤਰਨਗੇ। ਉਹਨਾਂ ਵੱਲੋਂ ਬਿਲਕੁਲ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ ਕਿ Manoranjan Kalia ਜਿਹੜੇ ਕਿ ਭਾਜਪਾ ਦੇ ਸੀਨੀਅਰ ਲੀਡਰ ਨੇ ਔਰ ਪੂਰਵ ਮੰਤਰੀ ਵੀ ਪੰਜਾਬ ਸਰਕਾਰ ਚ ਰਹੇ ਨੇ, ਤੇ ਉਹਨਾਂ ਦੇ ਘਰ ਦੇ ਗ੍ਰਨੇਡ ਦੇ ਨਾਲ ਹਮਲਾ ਹੁੰਦਾ ਵਾ। ਔਰ ਉਹ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਈ ਰਿਕਸ਼ੇ ਦੇ ਵਿੱਚ ਦੋ ਲੋਕ ਜਿਹੜੇ ਨੇ ਆਉਂਦੇ ਨੇ ਔਰ ਉਹ ਜਿਹੜੇ ਨੇ ਗ੍ਰਨੇਡ ਸੁੱਟ ਕੇ ਜਾਂਦੇ ਨੇ, ਤੇ ਕਿਤੇ ਨਾ ਕਿਤੇ ਬਿਲਕੁਲ ਉਹਨਾਂ ਵੱਲੋਂ ਜਿਹੜੀ ਸਪਸ਼ਟ ਗੱਲ ਕਰ ਦਿੱਤੀ ਗਈ ਹੈ, ਕਿਉਂਕਿ ਉਹਨਾਂ ਵੱਲੋਂ ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਘਰ ਦੇ ਅੰਦਰ ਦੇਖੀ ਜਾਂਦੀ ਹੈਗੀ ਹੈ, ਤੇ ਉੱਥੋਂ ਜਿਹੜੀ ਹੈ ਸਾਡੀ ਜਿਹੜੀ ਸਥਿਤੀ ਜਿਹੜੀ ਹੈ ਸਪਸ਼ਟ ਹੁੰਦੀ ਹੈ। ਕਿਉਂਕਿ ਅਗਰ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਤੇ ਇੱਕ ਬਹੁਤ ਵੱਡਾ ਚੈਲੰਜ ਜਿਹੜਾ ਵਾ, ਜਿਹੜੇ ਵੀ ਬੰਦੇ ਗ੍ਰਨੇਡ ਸੁੱਟ ਕੇ ਜਾਣ, ਬੜਾ ਤਗੜਾ ਚੈਲੰਜ ਕੀਤਾ ਜਾਂਦਾ, ਕਿਉਂਕਿ ਅਗਰ ਗੱਲ ਕਰੀਏ 200 ਤੋਂ 250 ਮੀਟਰ ਦੀ ਦੂਰੀ ਤੇ ਅਗਰ ਗੱਲ ਕਰਦੇ ਆ ਤੇ ਥਾਣਾ ਨੰਬਰ ਡਿਵੀਜ਼ਨ ਨੰਬਰ 3 ਪੈਂਦਾ ਵਾ, ਔਰ ਉੱਥੋਂ ਪਹਿਲਾਂ ਹੋ ਕੇ ਆਉਂਦੇ ਨੇ, ਸਾਰਾ ਜਿਹੜਾ ਵਾ ਮੁਆਇਨਾ ਕਰਦੇ ਨੇ, ਉਸ ਤੋਂ ਬਾਅਦ ਜਿਹੜਾ ਵਾ ਗ੍ਰਨੇਡ ਦੇ ਨਾਲ ਜਿਹੜਾ ਵਾ ਕਾਲੀਆ ਜੀ ਦੀ ਕੋਠੀ ਦੇ ਉੱਤੇ ਹਮਲਾ ਕੀਤਾ ਜਾਂਦਾ। ਤੇ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਇੱਕ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਇਹ ਚੈਲੰਜ ਜਿਹੜਾ ਵਾ ਉਹਨਾਂ ਵੱਲੋਂ ਕੀਤਾ ਜਾਂਦਾ ਵਾ। ਔਰ ਦੂਜੇ ਪਾਸੇ ਫਿਰ ਇੱਕ ਵਾਰੀ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਉਹਨਾਂ ਦੇ ਅੰਦਰ ਜਿਹੜੇ ਨੇ ਲਗਾਤਾਰ ਟੀਮਾਂ ਜਿਹੜੀਆਂ ਵਾ ਜਾਂਚ ਕਰ ਰਹੀਆਂ, ਲਗਾਤਾਰ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ, ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ। ਤੇ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੇ ਫੋਰੈਂਸਿਕ ਟੀਮਾਂ ਵੱਲੋਂ ਉਹਨਾਂ ਦੇ ਘਰ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਹਰ ਇੱਕ ਅਧਿਕਾਰੀ ਜਿਹੜਾ ਵਾ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ ਔਰ ਲਗਾਤਾਰ ਜਿਹੜੀ ਹੈ ਉਹਨਾਂ ਦੀ ਹੁਣ ਜਿਹੜੀ ਹੈ ਸੀਸੀਟੀਵੀ ਵੀ ਖੰਗਾਲੀ ਗਈ ਹੈ ਔਰ ਉਹਨਾਂ ਦੀ ਪਛਾਣ ਵੀ ਕਰ ਦਿੱਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਜਲਦ ਹੀ ਜਿਹੜੀ ਨੇ ਪੁਲਿਸ ਜਿਹੜੀ ਹੈ ਦੋਸ਼ੀਆਂ ਦੇ ਕੋਲ ਪਹੁੰਚ ਜਾਏਗੀ। ਔਰ ਅਗਰ ਦੂਜੇ ਪਾਸੇ ਗੱਲ ਕਰ ਲਈਏ ਤਾਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਭਾਜਪਾ ਦੀ ਸੀਨੀਅਰ ਲੀਡਰ ਜਿਹੜੀ ਜਲੰਧਰ ਦੀ ਹੈ, ਉਹ ਵੀ ਬੜੇ Manoranjan Kalia ਦੇ ਘਰ ਦੇ ਵਿੱਚ ਪਹੁੰਚ ਚੁੱਕੀ ਹੈ ਔਰ Manoranjan Kalia ਜਿਹੜੇ ਨੇ ਬਿਲਕੁਲ ਸੇਫ ਦੱਸੇ ਜਾਂਦੇ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ, India News Punjab, Jalandhar.
Jalandhar ਦੇ ਵਿੱਚ ਅੱਜ ਦੁੱਖ ਦੀ ਜਿਹੜੀ ਘਟਨਾ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ 3 ਕੁ ਮਹੀਨਿਆਂ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ 15 ਦਿਨਾਂ ਦੇ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਪਰ ਇਹ ਨਹੀਂ ਹੈ ਕਿ 15,000 ਰੁਪਏ ਦੀ ਵਾਧੂ ਗੱਲ ਕੋਈ ਆ ਜਾਏ, ਗ੍ਰਨੇਡ ਸੱਟਣ ਲਈ ਕਿਸੇ ਕੋਲ 15,000 10,000 ਨਾਲ ਕਿਸੇ ਨੂੰ ਦਿੱਤਾ ਗਿਆ। ਅੱਜ 10,000 ਬੰਦੇ ਦੀ ਵੈਲਿਊ ਨਹੀਂ, 15,000 ਵੈਲਿਊ ਨਹੀਂ। ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ, ਸੱਚ ਦੇ ਨਾਲ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ, ਦੁੱਖਾਂ ਦੇ ਵਿੱਚੋਂ ਨਿਕਲ ਗਿਆ, ਜਿਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ। ਪਰ ਮੈਨੂੰ ਜਿਹੜੀ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸੀ ਤਰਾਸੀ ਕਰ ਰਹੇ।
ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ। ਚਾਹੇ ਨਗਰ ਨਿਗਮ ਦੀਆਂ ਚੋਣਾਂ ਦੀ ਗੱਲ ਕਰੀਏ, ਅਸੀਂ ਜਲੰਧਰ ਦੀ ਗੱਲ ਕਰੀਏ, ਪਿਛਲੀ ਵਾਰ ਅਸੀਂ 8 ਸੀਟਾਂ ਜਿੱਤੀਆਂ ਸੀ, ਇਸ ਵਾਰ ਅਸੀਂ 19 ਜਿੱਤ ਕੇ ਆਏ। ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ, ਸਾਰੇ ਜਗਜ਼ਾਹਿਰ ਹੈ। ਸੋ ਇਹ ਵੀ ਇੱਕ ਐਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਲੂ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ, ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਣਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਔਰ ਕਾਰਜਕਰਤਾ ਹੋਰ ਤਗੜਾ ਹੋਏਗਾ। ਔਰ 10 ਤਾਰੀਖ ਨੂੰ BL ਸੰਤੋਸ਼ ਜੀ, ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਹਾਮੰਤਰੀ ਹੈ, ਉਹ ਵੀ ਪੰਜਾਬ ਚੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਉਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣਗੇ।
ਸੁਸ਼ੀਲ ਜੀ, ਵਿਜੇ ਰੂਪਾਨੀ ਦਾ ਬਿਆਨ ਆ ਗਿਆ, ਉਹਨਾਂ ਨਾਲ ਗੱਲਬਾਤ ਕਰ ਲਈ। ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਇਸ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜਾਂ ਕੋਈ ਜਾਂਚ ਨੂੰ ਲੈ ਕੇ ਗੱਲਬਾਤ?
ਸੀਐਮ ਸਾਹਿਬ ਤਾਂ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ, ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ।
ਲੁਧਿਆਣਾ ਵਿਜੇ।
ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕੁ ਬਿਆਨ ਦਿੱਤੇ ਹੈ, ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਕ ਹੈ ਉਹਨਾਂ ਸਾਰੇ ਸੰਪਰਕ 'ਚ। ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱਲ ਕੀਤੀ ਹੈ, ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਜੋ ਯੋਜਨਾ ਹੋਏਗੀ ਅਸੀਂ ਬਣਾ ਕੇ ਅੱਗੇ ਵਧਾਂਗੇ।
ਠੀਕ ਹੈ।